ਸਤਿ ਸ਼੍ਰੀ ਅਕਾਲ ਦਰਸ਼ਕੋ, ਪ੍ਰੋਗਰਾਮ AJJ DE MUDDE 'ਚ ਤੁਹਾਡਾ ਸਵਾਗਤ। ਮੈਂ ਗੁਰਮੁਖ ਸਿੰਘ ਰੁਪਾਣਾ। ਅੱਜ ਗੱਲ ਕਰਾਂਗੇ ਕਿਸਾਨਾਂ ਦੀ। ਕਿਸਾਨ ਮੁੜ ਤੋਂ ਸੰਘਰਸ਼ ਦੇ ਰਾਹ ਤੇ ਪੈ ਗਏ ਨੇ। ਕਿਸਾਨਾਂ ਨੇ ਐਲਾਨ ਕੀਤਾ ਸੀ ਕਿ ਛੇ ਮਈ ਦੋ ਹਜ਼ਾਰ ਪੱਚੀ, ਜਾਣੀ ਕਿ ਭਲਕੇ ਕੱਲ, ਮੁੜ ਤੋਂ ਸ਼ੰਭੂ ਬਾਰਡਰ ਦੇ ਉੱਪਰ ਉਹਨਾਂ ਨੇ ਧਰਨਾ ਦੇਣ ਦਾ ਐਲਾਨ ਕੀਤਾ ਸੀਗਾ। ਇਹ ਧਰਨਾ ਸ਼ੰਭੂ ਬਾਰਡਰ ਰੋਕਣ ਦਾ ਨਹੀਂ ਸੀ। ਇਹ ਧਰਨੇ ਦਾ ਐਲਾਨ ਸ਼ੰਭੂ ਦੇ ਸਥਿਤ ਥਾਣੇ ਦੇ ਅੱਗੇ ਧਰਨਾ ਦਿੱਤਾ ਜਾ ਰਿਹਾ ਸੀ। ਕਿਸਾਨਾਂ ਦੀਆਂ ਕੁਝ ਮੰਗਾਂ ਨੇ, ਮੰਗਾਂ ਲੰਬੇ ਸਮੇਂ ਤੋਂ ਆਪਾਂ ਦੇਖ ਰਹੇ ਹਾਂ ਕਿ ਕਿਸਾਨ ਸ਼ੰਭੂ ਬੈਰੀਅਰ ਤੇ ਖਨੌਰੀ ਬਾਰਡਰ ਤੇ ਬੈਠੇ ਸੀ, ਪਰ ਪੰਜਾਬ ਸਰਕਾਰ ਨੇ ਇੱਕ ਦਿਨ ਜਦੋਂ ਲੋਕਾਂ ਦੀ ਇੰਤਹਾ ਹੋ ਗਈ, ਲੋਕ, ਵਪਾਰੀ, ਆਮ ਲੋਕ ਪਰੇਸ਼ਾਨ ਹੋ ਗਏ, ਦੁਖੀ ਹੋ ਗਏ, ਤਾਂ ਪੰਜਾਬ ਸਰਕਾਰ ਨੇ ਇਸ ਦਾ ਸਖਤ ਨੋਟਿਸ ਲੈਂਦਿਆਂ ਇਹ ਧਰਨੇ ਚੁਕਾਏ। ਉਸ ਤੋਂ ਬਾਅਦ ਲਗਾਤਾਰ ਕਿਸਾਨ ਰੋਹ ਵਿੱਚ ਨੇ, ਧਰਨੇ ਦਿੱਤੇ ਜਾ ਰਹੇ ਨੇ ਵੱਖ-ਵੱਖ ਜਗ੍ਹਾ ਤੇ, ਡੀਸੀ ਪੱਧਰ ਦੇ ਉੱਪਰ, ਐਸਡੀਐਮ ਪੱਧਰ ਦੇ ਉੱਪਰ, ਬਲਾਕ ਲੈਵਲ ਦੇ ਉੱਪਰ, ਜ਼ਿਲ੍ਹਾ ਲੈਵਲ ਦੇ ਉੱਪਰ। ਪਰ ਹੁਣ ਕਿਸਾਨਾਂ ਨੇ ਕਿਹਾ ਸੀ ਕਿ ਧਰਨੇ ਸਮਾਪਤ ਨਹੀਂ ਹੋਏ, ਸੰਘਰਸ਼ ਸਮਾਪਤ ਨਹੀਂ ਹੋਇਆ। ਬੇਸ਼ੱਕ ਸਾਡਾ ਧਰਨਾ ਜਬਰੀ ਚੁਕਾ ਦਿੱਤਾ ਗਿਆ, ਪਰ ਸਾਡਾ ਸੰਘਰਸ਼ ਜਾਰੀ ਹੈ। ਇਸੇ ਦੇ ਸੰਦਰਭ ਦੇ ਵਿੱਚ ਉਹਨਾਂ ਨੇ ਮੁੜ ਤੋਂ ਸ਼ੰਭੂ ਬਾਰਡਰ ਦੇ ਉੱਪਰ ਧਰਨਾ ਦੇਣ ਦਾ ਐਲਾਨ ਕੀਤਾ ਸੀ। ਪਰ ਹੁਣ ਕਿਸਾਨਾਂ ਨੂੰ, ਕਿਸਾਨ ਆਗੂਆਂ ਨੂੰ, ਚਾਹੇ ਉਹ ਹਰਿਆਣੇ ਦੇ ਹੋਣ ਚਾਹੇ ਪੰਜਾਬ ਦੇ ਹੋਣ, ਵੱਖ-ਵੱਖ ਇਲਾਕਿਆਂ ਦੇ ਉੱਪਰ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਸ਼ੁਰੂ ਹੋ ਗਈਆਂ। ਗ੍ਰਿਫਤਾਰੀਆਂ ਦੀਆਂ ਵੱਖ-ਵੱਖ ਇਲਾਕਿਆਂ ਦੇ ਉੱਪਰੋਂ ਝਲਕ ਆ ਰਹੀ ਹੈ, ਵੱਖ-ਵੱਖ ਇਲਾਕਿਆਂ ਦੇ ਉੱਪਰੋਂ ਸੀਸੀਟੀਵੀ ਫੁਟੇਜ ਆ ਰਹੀ ਹੈ, ਵੀਡੀਓ ਆ ਰਹੀਆਂ ਨੇ। ਕਿਸਾਨਾਂ ਨੂੰ ਫੜਿਆ ਜਾ ਰਿਹਾ, ਘੇਰਾ ਪਾਇਆ ਜਾ ਰਿਹਾ। ਸਵੇਰੇ ਤੜਕਸਾਰ ਕਿਸੇ ਨੂੰ ਦੋ ਵਜੇ, ਕਿਸੇ ਨੂੰ ਤਿੰਨ ਵਜੇ, ਕਿਸੇ ਨੂੰ ਛੇ ਵਜੇ ਤੜਕਸਾਰ ਕਿਸਾਨਾਂ ਦੀਆਂ ਜਿਹੜੇ ਗ੍ਰਿਫਤਾਰੀਆਂ ਲਗਾਤਾਰ ਹੋ ਰਹੀਆਂ। ਤੇ ਕਿਸਾਨ ਆਗੂ ਕੀ ਕਹਿੰਦੇ ਨੇ ਤੇ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਦੇ ਜਿਹੜੀਆਂ ਝਲਕਾਂ ਨੇ, ਆਪਾਂ ਉਸ ਤੇ ਇੱਕ ਨਜ਼ਰ ਮਾਰਦੇ ਹਾਂ ਕਿ ਕਿਸਾਨ ਗ੍ਰਿਫਤਾਰੀਆਂ ਤੋਂ ਬਾਅਦ, ਪਹਿਲਾਂ ਇੱਕ ਝਲਕ ਦੇਖਦੇ ਹਾਂ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਦੀ ਤੇ ਨਾਲ ਹੀ ਆਪਾਂ ਦੇਖਦੇ ਹਾਂ ਕਿ ਕਿਸਾਨ ਆਗੂ ਹੁਣ ਉਹਨਾਂ ਦਾ ਅਗਲਾ ਫੈਸਲਾ ਕੀ ਹੈ।
ਮੈਂ ਸਤਨਾਮ ਸਿੰਘ ਪੰਨੂ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ। ਭਗਵੰਤ ਮਾਨ ਦੀ ਸਰਕਾਰ ਵੱਲੋਂ ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ 'ਚ ਰਾਤ ਦਾ ਦਮਨ ਚੱਕਰ ਚਲਾਇਆ ਹੋਇਆ ਵਾ, ਕਿਸਾਨ ਆਗੂਆਂ ਦੇ ਘਰਾਂ 'ਚ ਫੜੋ ਫੜਾਈ ਚੱਲ ਰਹੀ ਹੈ, ਛਾਪੇਮਾਰੀ ਕੀਤੀ ਆ, ਕਿਸਾਨ ਆਗੂ ਗ੍ਰਿਫਤਾਰ ਕੀਤੇ ਆ ਤੇ ਤਿੰਨ ਚਾਰ ਥਾਵਾਂ ਤੇ, ਗੁਰਦਾਸਪੁਰ 'ਚ ਤੇ ਗੁਰਬਚਨ ਸਿੰਘ ਚੱਬਾ ਸਾਡੇ ਦਫ਼ਤਰ ਸਕੱਤਰ ਆ, ਉੱਥੇ ਪੁਲਿਸ ਨੂੰ ਪੁਲੀ- ਪੁਲਿਸ ਨੇ ਉੱਥੇ ਘੇਰਾ ਪਾਇਆ ਹੋਇਆ ਵਾ ਘਰਾਂ ਨੂੰ ਤੇ ਪੁਲਿਸ ਨੂੰ ਘੇਰਾ ਸਾਡੇ ਕਿਸਾਨ ਸਾ- ਬੀਬੀਆਂ ਨੇ, ਕਿਸਾਨਾਂ ਦੇ ਮਜ਼ਦੂਰਾਂ ਨੇ ਪਾਇਆ ਹੋਇਆ ਵਾ। ਪੂਰੀ ਸਥਿਤੀ ਵਿਸਫੋਟਕ ਬਣੀ ਹੋਈ ਆ ਪੂਰੇ ਪੰਜਾਬ 'ਚ। ਇਹ ਕਿਸ ਤਰੀਕੇ ਦੀ ਜਮਹੂਰੀਅਤ ਹੈ? ਇਹ ਜਿਹੜਾ ਜਮਹੂਰੀਅਤ ਦਾ ਨੰਗਾ, ਜਮਹੂਰੀਅਤ ਦਾ ਜਿਹੜਾ ਜਿਸ ਤਰ੍ਹਾਂ ਦਾ ਇਹ ਜਨਾਜ਼ਾ ਕੱਢ ਰਿਹਾ, ਜਿਸ ਤਰ੍ਹਾਂ ਜਮਹੂਰੀਅਤ, ਕਾਹਦੀ ਜਮਹੂਰੀਅਤ ਆ? ਕਹਿੰਦੇ ਸਾਰੀ ਦੁਨੀਆ 'ਚ ਸਭ ਤੋਂ ਵੱਡੀ ਜਮਹੂਰੀਅਤ ਹੈ ਜੀ ਭਾਰਤ ਦੇ ਵਿੱਚ। ਉਹਦਾ ਉਹਦਾ ਜਿਹੜਾ ਜਮਹੂਰੀਅਤ ਦਾ ਘਾਣ ਕਿਸ ਤਰ੍ਹਾਂ ਹੋ ਰਿਹਾ, ਇਹ ਜਮਹੂਰੀਅਤ ਨਹੀਂ, ਤਾਨਾਸ਼ਾਹੀ ਆ। ਜਿਸ ਤਰੀਕੇ ਨਾਲ ਭਗਵੰਤ ਮਾਨ ਤੂੰ ਵਰਤਾਰਾ ਕਰ ਰਿਹਾ ਕਾਰਪੋਰੇਟ ਦੇ ਇਸ਼ਾਰੇ ਦੇ ਉੱਤੇ ਤੇ ਮੋਦੀ ਸਰਕਾਰ ਦੇ ਇਸ਼ਾਰੇ ਤੇ, ਜਿਸ ਤਰ੍ਹਾਂ ਸ਼ੰਭੂ ਖਨੌਰੀ ਪਹਿਲਾਂ ਕੀਤਾ, ਜਿਸ ਤਰ੍ਹਾਂ ਜਿਸ ਤਰ੍ਹਾਂ ਲੋਕਾਂ ਦੇ ਜਿਹੜੇ ਆ ਘਰ ਢਾਏ ਜਾ ਰਹੇ ਆ, ਜਿਸ ਤਰ੍ਹਾਂ ਪੁਲਿਸ ਰਾਜ 'ਚ ਪੰਜਾਬ ਨੂੰ ਆਪਣਾ ਬਦਲਿਆ ਜਾ ਰਿਹਾ, ਇਹ ਪੰਜਾਬ ਦੇ ਲੋਕਾਂ ਨੇ ਕਦੇ ਬਰਦਾਸ਼ਤ ਨਹੀਂ ਕਰਨਾ। ਸਾਡੀ ਸਿੱਧੀ ਵਾਰਨਿੰਗ ਆ, ਸ਼ੰਭੂ ਵੀ ਧਰਨਾ ਲੱਗੂ ਕੱਲ੍ਹ ਨੂੰ, ਜਿਹੜਾ ਥਾਣੇ ਅਗਾੜੀ ਧਰਨਾ ਵਾ, ਸਾਡਾ ਜਮਹੂਰੀ ਹੱਕ ਆ ਥਾਣੇ ਅਗਾੜੀ ਧਰਨਾ ਲਾਉਣਾ। ਜੋ ਕੁੱਟਮਾਰ ਹੋਈ ਹਰਪ੍ਰੀਤ ਥਾਣੇਦਾਰ ਨੇ ਕੀਤੀ ਆ ਬਲਵੰਤ ਸਿੰਘ ਬ੍ਰਹਮ ਕੇ ਕਿਸਾਨ ਆਗੂ ਦੀ, ਜਾਂ ਬਾਕੀ ਤੁਸੀਂ ਜ਼ਬਰ ਕੀਤਾ ਜਿਹੜਾ, ਇਸੇ ਤਰੀਕੇ ਦੇ ਨਾਲ ਜੋ ਗੁਰਦਾਸਪੁਰ 'ਚ ਕਾਰਪੋਰੇਟ ਦਾ ਏਜੰਡਾ ਲਾਗੂ ਕਰਦੇ ਆ ਤੁਸੀਂ ਭਾਰਤਮਾਲਾ ਪ੍ਰੋਜੈਕਟ ਦੀਆਂ ਸੜਕਾਂ ਕਢਾਉਣ ਵਾਸਤੇ, ਜਿਸ ਤਰੀਕੇ ਨਾਲ ਬੀਬੀਆਂ ਦੀ ਧੂਹ ਖਿੱਚ ਕੀਤੀ ਹੈ, ਜਿਸ ਤਰ੍ਹਾਂ ਕਿਸਾਨਾਂ ਦੀ, ਮਜ਼ਦੂਰਾਂ ਦੀ, ਤੇ ਸੜਕਾਂ ਦੇ ਕਬਜ਼ੇ ਲੈ ਰਿਹਾ, ਜ਼ਮੀਨਾਂ ਦੇ ਕਬਜ਼ੇ ਲੈ ਰਿਹਾ ਬਗੈਰ ਪੈਸੇ ਦਿੱਤਿਆਂ, ਉਹ ਜ਼ਮੀਨਾਂ ਦੇ ਕਬਜ਼ੇ ਨਹੀਂ ਲੈਣ ਦਿਆਂਗੇ। ਕਿੰਨਾ ਕੁ ਚਿਰ ਪੁਲਿਸ ਖਿਲਾਰ ਲੇਗਾ ਉੱਥੇ? ਕਿੰਨਾ ਕੁ ਚਿਰ ਪੁਲਿਸ ਉੱਥੇ ਖਿਲਾਰ ਕੇ ਉੱਥੇ ਜਿਹੜਾ ਵਾ ਤੁਸੀਂ ਇਸ ਤਰੀਕੇ ਨਾਲ ਕਰ ਲੋਗੇ? ਕਿਹੜੀ ਕਿਹੜੀ ਸੜਕ ਬਣਾ ਲੋਗੇ ਭਲਾ? ਰਾਤੋਂ ਰਾਤ ਕਿਹੜੀ ਸੜਕ ਬਣਾ ਲੋਗੇ? ਬਣ ਨਹੀਂ ਦਿਆਂਗੇ। ਉਹ ਸੜਕ ਤੇ ਕਬਜ਼ਾ ਹੀ ਦੁਬਾਰਾ ਲੈਣਾ ਵਾ। ਉੱਥੇ ਆਪਣੀ ਜ਼ਮੀਨ ਤੇ, ਜਿੱਥੇ ਤੁਸੀਂ ਜ਼ਮੀਨ ਤੇ ਕਬਜ਼ਾ ਕੀਤਾ ਨਾ ਕਿਸਾਨਾਂ ਦੀ, ਤੇ ਉੱਥੇ ਜ਼ਮੀਨ ਤੇ ਦੁਬਾਰਾ ਕਬਜ਼ਾ ਲੈਣਾ। ਤੇ ਸੱਤ ਤਰੀਕ ਨੂੰ ਰੇਲਾਂ ਦਾ ਐਲਾਨ ਦੇਵੀਦਾਸਪੁਰ ਕੀਤਾ ਹੋਇਆ ਵਾ, ਉਹ ਵੀ ਰੁਕਣੀ ਆ ਰੇਲ। ਉਸ ਤੋਂ ਅਗਾਂਹ ਜੇ ਜਿਸ ਤਰ੍ਹਾਂ ਦਾ ਜ਼ਬਰ ਚਲਾਇਆ ਤੇ ਫਿਰ ਪੂਰੇ ਪੰਜਾਬ 'ਚ ਪੂਰਾ ਪੰਜਾਬ ਜਾਮ ਕਰਾਂਗੇ। ਇਹ ਸਾਡੀ ਵਾਰਨਿੰਗ ਆ। ਦੂਸਰਾ, ਪਾਣੀ ਵਾਲੇ ਮੁੱਦੇ ਤੇ ਇਸ ਤਰ੍ਹਾਂ ਤੁਸੀਂ ਡਰਾਮਾ ਕਰ ਰਹੇ ਜੋ ਕਿ ਅੱਜ ਵਿਧਾਨ ਸਭਾ ਸੈਸ਼ਨ ਸੱਦਿਆ, ਉਸੇ ਮਾੜਾ ਮੋਟਾ ਮਤਾ ਪਾਸ ਪਾਸ ਕਰ ਪਾਸ ਕਰਕੇ ਆਪਣਾ ਟਾਈਮ ਸਾਰਨਾ, ਬਿਲਕੁਲ ਇਹ ਬਰਦਾਸ਼ਤ ਨਹੀਂ ਪੰਜਾਬ ਦੇ ਲੋਕਾਂ ਨੂੰ। ਜੇ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਤੇ ਅਠੱਤਰ, ਉਨਾਸੀ, ਅੱਸੀ ਧਾਰਾ ਜੋ ਛਿਆਹਠ ਚ ਇੰਦਰਾ ਗਾਂਧੀ, ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਲਾਗੂ ਕਰਕੇ ਰਾਜਸਥਾਨ ਨੂੰ ਪੰਜਾਬ ਦੇ ਪਾਣੀਆਂ ਦਾ ਜਿਹੜਾ ਹਿੱਸੇਦਾਰ ਬਣਾਇਆ, ਭਾਈਵਾਲ ਬਣਾਇਆ ਵਾ, ਉਹ ਅਠੱਤਰ ਉਨਾਸੀ ਧਾਰਾ ਰੱਦ ਕਰੋ। ਇਸ ਤਰ੍ਹਾਂ ਜਿਹੜੀ ਜਦੋਂ ਜਮ ਸਤਲੁਜ ਜਮ ਯਮੁਨਾ ਲਿੰਕ ਨਹਿਰ ਜਿਹੜੀ ਕੱਢਣ ਦਾ ਜਿਹੜਾ ਜਿਹੜੀ ਸੰਧੀ ਕੀਤੀ ਹੈ ਗਿਆਨੀ ਜੈਲ ਸਿੰਘ ਦੇ ਵੇਲੇ, ਉਸ ਤੋਂ ਬਾਦਲ ਦੇ ਵੇਲੇ ਜਾਂ ਦਰਬਾਰਾ ਸਿੰਘ ਦੇ ਵੇਲੇ, ਉਹ ਸਾਰੀ ਰੱਦ ਕਰੋ, ਉਹ ਵੀ ਰੱਦ ਕਰੋ। ਇਸ ਦੇ ਨਾਲ ਜਿਹੜਾ ਦੋ ਹਜ਼ਾਰ ਚਾਰ ਚ ਕੈਪਟਨ ਅਮਰਿੰਦਰ ਨੇ ਜਦੋਂ ਬਾਕੀ ਜਿਹੜੇ ਸਮਝੌਤੇ ਰੱਦ ਕੀਤੇ, ਉਹਦੇ ਨਾਲ ਪੰਜ ਧਾਰਾ ਲਾ ਕੇ ਜਿਹੜਾ ਪਹਿਲਾਂ ਪਾਣੀ ਜਾ ਰਿਹਾ ਰਾਜਸਥਾਨ ਨੂੰ ਗੈਰ ਕਾਨੂੰਨੀ ਤੌਰ ਤੇ ਤੇ ਹਰਿਆਣੇ ਨੂੰ ਜਾ ਰਿਹਾ, ਉਹ ਉਹਨਾਂ ਤਸਲੀਮ ਕੀਤਾ ਵਾ, ਉਹਨੂੰ ਮੰਨ ਲਿਆ ਵਾ, ਉਹ ਵੀ ਧਾਰਾ ਰੱਦ ਕਰੋ। ਤੇ ਇਸ ਤੋਂ ਅਗਾਂਹ ਜਿੰਨਾ ਵੀ ਆਪਣਾ ਜਿਹੜਾ ਸਰਸ ਸਰਸਵਤੀ ਜਿਹੜੀ ਨਦੀ ਆ ਜਾਂ ਯਮੁਨਾ ਨਦੀ ਆ, ਉਹਨਾਂ ਨੂੰ ਨਾਲ ਗਿਣ ਕੇ ਤੇ ਪੰਜਾਬ ਦੇ ਪਾਣੀਆਂ ਦੀ ਸੱਠ ਚਾਲੀ ਨਾਲ ਵੰਡ ਜੋ ਬਣਦੀ ਆ ਹਰਿਆਣੇ ਨਾਲ, ਉਹ ਸਾਰੀ ਉਹਨਾਂ ਉਹਨਾਂ ਦੋਵਾਂ ਦਰਿਆਵਾਂ ਦੀ ਵੀ ਤੇ ਇੱਧਰ ਜਿਹੜੇ ਤਿੰਨ ਦਰਿਆ ਵਾ ਉਹਨਾਂ ਪੰਜਾਂ ਦਰਿਆ ਉਹਨਾਂ ਦੀ ਸਾਰਿਆਂ ਦਾ ਹਿੱਸਾ ਪੱਤੀ ਕੱਢ ਕੇ ਫਿਰ ਸੱਠ ਚਾਲੀ ਤੇ ਵੰਡ ਕਰੋ।
ਜਦੋਂ ਕਿ ਪਹਿਲਾਂ ਜਮਨਾ ਤੇ ਸਰਸਵਤੀ ਉਹ ਪਾਸੇ ਛੱਡਤੇ ਤੇ ਇੱਧਰ ਜਿਹੜੇ ਪੰਜਾਬ ਦੇ ਦਰਿਆ ਸੀ, ਢਾਈ ਦਰਿਆ, ਤਿੰਨ ਦਰਿਆ, ਉਹਨਾਂ ਚੋਂ ਸੱਠ ਚਾਲੀ ਕਰਤਾ ਤੇ ਉਹਦੇ ਵਿੱਚੋਂ ਪਹਿਲਾਂ ਜਿਹੜਾ ਵਾ ਰਾਜਸਥਾਨ ਨੂੰ ਪਚਵੰਜਾ ਪਰਸੈਂਟ ਦੇ ਦਿੱਤਾ, ਜਿਹੜਾ ਰਿਪੇਰੀਅਨ ਸੂਬਾ ਹੀ ਨਹੀਂ ਹੈਗਾ, ਜਿਹਦਾ ਕੋਈ ਲਾਗਾ ਦੇਗਾ ਨਹੀਂ ਪੰਜਾਬ ਨਾਲ, ਉਹ ਅਠੱਤਰ ਉਨਾਸੀ ਧਾਰਾ ਰੱਦ ਕਰਨੀ ਪੈਣੀ ਆ। ਪੰਜ ਤੇ ਪੰਜ ਧਾਰਾ ਵੀ ਰੱਦ ਕਰੋ ਤੇ ਨਾਲ ਹੀ ਆਹ ਜੋ ਯਮਨ ਤੱਕ ਤੁਸੀਂ ਚਲਾਇਆ ਵਾ, ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ ਕਿਸੇ ਕੀਮਤ ਤੇ ਵੀ, ਕਿਸੇ ਕੀਮਤ ਤੇ ਬਰਦਾਸ਼ਤ ਨਹੀਂ। ਇਸ ਤਰ੍ਹਾਂ ਜ਼ਬਰ ਦੇ ਨਾਲ ਜਾਂ ਡਰਾਇਆ ਪੰਜਾਬ ਦੇ ਲੋਕ ਕਦੀ ਦੱਬਣ ਵਾਲੇ ਨਹੀਂ। ਪੰਜਾਬ ਦੇ ਲੋਕ ਬਾਹਰ ਨਿਕਲਣਗੇ। ਇਹਦਾ ਇਹਦਾ ਜਿਹੜਾ ਵਾ ਜਵਾਬ ਜਿਸ ਤਰ੍ਹਾਂ ਦਾ ਤੁਸੀਂ ਦੇ ਰਹੇ ਹੋ ਜ਼ਬਰ ਦਾ, ਜ਼ਬਰ ਦਾ, ਤੇਰੇ ਜ਼ਬਰ ਦਾ ਜਵਾਬ ਜਿਹੜਾ ਵਾ ਉਹ ਸਬਰ ਨਾਲ ਦਿਆਂਗੇ, ਤੇਰੇ ਗੋਡੇ ਲਵਾਵਾਂਗੇ, ਤੇਰੇ ਹੱਥ ਪੱਕੀ ਤਰ੍ਹਾਂ ਦਾ ਬੋਰੀਆ ਬਿਸਤਰਾ ਗੋਲ ਕਰਕੇ ਤੈਨੂੰ ਦਿੱਲੀ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਸ਼ਕੋ, ਤੁਸੀਂ ਸੁਣਿਆ ਕਿ ਕਿਸਾਨ ਅਜੇ ਵੀ ਮੰਨਣ ਲਈ ਤਿਆਰ ਨਹੀਂ, ਪਿੱਛੇ ਹਟਣ ਲਈ ਤਿਆਰ ਨਹੀਂ। ਕਿਸਾਨ ਕਹਿੰਦੇ ਨੇ ਸਾਡਾ ਸੰਘਰਸ਼ ਜਬਰੀ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪੰਜਾਬ ਸਰਕਾਰ ਦਬਾਉਣ ਦੀ ਕੋਸ਼ਿਸ਼ ਕੀਤੀ ਹੈ। ਕਿਸਾਨਾਂ ਦਾ ਕਹਿਣਾ ਕਿ ਬੇਸ਼ੱਕ ਸਾਡੀ ਲੜਾਈ ਸੈਂਟਰ ਦੇ ਨਾਲ ਆ, ਭਾਰਤ ਸਰਕਾਰ ਦੇ ਨਾਲ ਆ, ਸਾਡੀਆਂ ਮੰਗਾਂ ਸੈਂਟਰ ਦੇ ਨਾਲ ਨੇ, ਬਹੁ ਗਿਣਤੀ ਮੰਗਾਂ। ਬੇਸ਼ੱਕ ਪੰਜਾਬ ਸਰਕਾਰ ਦੇ ਨਾਲ ਮੰਗਾਂ ਹੈ, ਪਰ ਬਹੁ ਗਿਣਤੀ ਮੰਗਾਂ ਕੇਂਦਰ ਸਰਕਾਰ ਨਾਲ ਸੰਬੰਧਿਤ ਆ, ਸੈਂਟਰ ਨਾਲ ਸੰਬੰਧਿਤ ਆ, ਪਰ ਪੰਜਾਬ ਸਰਕਾਰ ਹੁਣ ਅੜਿੱਕਾ ਬਣ ਰਹੀ ਹੈ, ਸਾਡੀਆਂ ਮੰਗਾਂ ਮਨਵਾਉਣ ਲਈ ਤਿਆਰ ਨਹੀਂ। ਪਰ ਫਿਰ ਵੀ ਅਸੀਂ ਸੰਘਰਸ਼ ਦੇ ਰਾਹ ਤੋਂ ਪਿੱਛੇ ਨਹੀਂ ਹਟਾਂਗੇ, ਸੰਘਰਸ਼ ਲਗਾਤਾਰ ਸਾਡਾ ਜਾਰੀ ਰਹੇਗਾ। ਇਸ ਤੋਂ ਇਲਾਵਾ ਕਿਸਾਨਾਂ ਦਾ ਸੰਘਰਸ਼ ਪੰਜਾਬ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਥਾਈਂ ਜਿਹੜੇ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਜਿਹੜੇ ਅਲੱਗ-ਅਲੱਗ ਹਾਈਵੇ ਦੇ ਪ੍ਰੋਜੈਕਟ ਚੱਲ ਰਹੇ ਨੇ, ਬੇਸ਼ੱਕ ਉਹ ਦੁਆਬੇ 'ਚ ਹੋਣ, ਮਾਝੇ 'ਚ ਹੋਣ, ਮਾਲਵੇ 'ਚ ਹੋਣ, ਉਹਨਾਂ ਦੀਆਂ ਜ਼ਮੀਨਾਂ ਅਧਿਗ੍ਰਹਿਣ ਕਰਨ ਨੂੰ ਲੈ ਕੇ ਵੀ ਜਿਹੜੇ ਕਿਸਾਨਾਂ ਸੰਘਰਸ਼ ਚੱਲ ਰਿਹਾ। ਆਪਾਂ ਦੇਖ ਰਹੇ ਕਿ ਕਿਸਾਨ ਆਪਣੀ ਜ਼ਮੀਨ ਬਚਾ ਰਹੇ ਆ। ਕਈ ਜਗ੍ਹਾ ਦੇ ਉੱਪਰ ਦੋਨੋਂ ਸਾਈਡ ਦੇ ਉੱਪਰ ਉਹ ਹਾਈਵੇ ਜਿਹੜਾ ਪ੍ਰੋਜੈਕਟ ਆ ਉਹ ਬਣ ਗਿਆ, ਤਿਆਰ ਹੋ ਗਿਆ, ਪਰ ਉਹਦੇ ਵਿਚਕਾਰ ਕੋਈ ਜ਼ਮੀਨ ਜਿਹੜੀ ਹੈਗੀ ਆ ਉਹ ਫਰੀ ਪਈ ਹੈ, ਵਿਹਲੀ ਪਈ ਹੈ। ਉਸ ਤੋਂ ਬਾਅਦ ਉਸ ਜ਼ਮੀਨ ਨੂੰ ਛਡਾਉਣ ਦੇ ਲਈ ਪੰਜਾਬ ਸਰਕਾਰ ਲਗਾਤਾਰ ਕਿਸਾਨਾਂ ਨੂੰ ਖਦੇੜ ਰਹੀ ਹੈ, ਕਿਸਾਨਾਂ ਤੇ ਲਾਠੀਚਾਰਜ ਕੀਤਾ ਜਾ ਰਿਹਾ, ਪਰ ਫਿਰ ਵੀ ਕਿਸਾਨ ਇਹ ਗੱਲ ਕਹਿ ਰਿਹਾ ਕਿ ਸਾਡਾ ਸੰਘਰਸ਼ ਜਾਰੀ ਰਹੇਗਾ, ਅਸੀਂ ਇੱਕ ਇੰਚ ਵੀ ਜ਼ਮੀਨ ਜਿਹੜੀ ਉਹ ਨਹੀਂ ਦੇਣੀ। ਸੋ ਇਸੇ ਕਰਕੇ ਕਿਸਾਨ ਨੇ ਜਿਹੜੇ ਲਗਾਤਾਰ ਸੰਘਰਸ਼ ਕਰ ਰਹੇ ਨੇ। ਸੋ ਇਹਦਾ ਵੀ ਇੱਕ ਆਪਾਂ ਝਲਕ ਤੁਹਾਨੂੰ ਦਰਸ਼ਕਾਂ ਨੂੰ ਦਿਖਾਉਂਦੇ ਆ ਕਿ ਜਿਹੜੀ ਇਹ ਜ਼ਮੀਨਾਂ ਤੋਂ ਬਾਅਦ ਜਦੋਂ ਜ਼ਮੀਨ ਅਧਿਗ੍ਰਹਿਣ ਕੀਤਾ ਜਾ ਰਿਹਾ, ਕਿਸਾਨਾਂ ਤੇ ਲਾਠੀਚਾਰਜ ਹੋ ਕੀਤਾ ਜਾ ਰਿਹਾ ਤੇ ਜਿਹੜੀਆਂ ਮਹਿਲਾਵਾਂ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਸ ਤੋਂ ਬਾਅਦ ਵੀ ਕਿਸਾਨਾਂ ਨੇ ਆਮ ਲੋਕਾਂ ਨੂੰ ਅਪੀਲ ਕੀਤੀ ਹੈ, ਕੀ ਕਿਹਾ ਕਿਸਾਨਾਂ ਨੂੰ ਅਪੀਲ ਕੀਤੀ ਹੈ, ਉਹਦੀ ਵੀ ਇੱਕ ਝਲਕ ਆਪਾਂ ਤੁਹਾਨੂੰ ਦਿਖਾਉਂਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਸਰਕਾਰ ਨੇ ਅਬਦਾਲੀ ਦੇ ਅਸੂਲਾਂ ਨੂੰ ਵੀ ਛਿੱਕੇ ਟੰਗ ਦਿੱਤਾ, ਕਿਉਂਕਿ ਉਹਦੇ ਵੀ ਕੋਈ ਅਸੂਲ ਸਨ। ਉਹ ਜੰਗ ਦੇ ਮੈਦਾਨ ਦੇ ਵਿੱਚ ਜਦੋਂ ਸਿੰਘ ਜੂਝਦੇ ਸਨ ਤੇ ਸ਼ਾਮ ਨੂੰ ਸੀਜ਼ ਸੀਜ਼ ਫਾਇਰ ਹੋ ਜਾਂਦਾ ਹੁੰਦਾ ਸੀਗਾ, ਆਪੋ ਆਪਣੇ ਕੈਂਪਾਂ 'ਚ ਚਲੇ ਜਾਂਦੇ ਸੀ। ਪਰ ਪੰਜਾਬ ਦੀ ਪੁਲਿਸ ਨੂੰ ਇੰਨਾ ਫ੍ਰੀ ਹੈਂਡ ਕਰਤਾ, ਇੰਨਾ ਖੁੱਲ੍ਹੇ ਕਰਦੇ ਆ, ਕੰਧਾਂ ਟੱਪ ਟੱਪ ਕੇ ਆਗੂਆਂ ਦੇ ਘਰਾਂ ਦੇ ਛਾਪੇਮਾਰੀ ਕੀਤੀ ਜਾ ਰਹੀ ਆ।
ਔਰ ਐਉਂ ਮਹਿਸੂਸ ਕਰਾਇਆ ਜਾ ਰਿਹਾ ਜਿਵੇਂ ਦੂਜੇ ਗ੍ਰਹਿ ਦੇ ਪ੍ਰਾਣੀ ਹੋਈਏ। ਅਸੀਂ ਕਹਿੰਦੇ ਭਗਵੰਤ ਮਾਨ ਜੀ, ਇਹ ਉਹ ਲੋਕ ਵਾ ਜਿਨ੍ਹਾਂ ਨੇ ਤੁਹਾਨੂੰ ਬਾਨਵੇਂ ਸੀਟਾਂ ਦੇ ਕੇ ਕਾਮਯਾਬ ਕੀਤਾ ਤੇ ਅੱਜ ਤੁਸੀਂ ਆਪਣੇ ਆਪ ਨੂੰ ਦੇਸ਼ ਦੁਨੀਆ ਦੇ ਵਿੱਚ ਆਮ ਘਰ ਦਾ ਬੱਚੇ ਦਾ ਬੱਚਾ ਮੁੱਖ ਮੰਤਰੀ ਦੱਸ ਕੇ ਆਪਣਾ ਬੜਾ ਸ਼੍ਰੇਅ ਲੈ ਰਹੇ ਜੇ, ਬੜਾ ਸਿਲਾ ਰਹੇ ਜੇ ਇਸ ਗੱਲ ਦਾ। ਪਰ ਜਿਹੜੇ ਤਰੀਕੇ ਨਾਲ ਤੁਸੀਂ ਇਹ ਕੰਮ ਸ਼ੁਰੂ ਕਰਤਾ ਵਾ, ਜਿਵੇਂ ਤੁਸੀਂ ਕਾਰਪੋਰੇਟ ਜਗਤ ਦੀ ਝੋਲੀ 'ਚ ਪੈ ਗਏ ਜੇ, ਜਿਵੇਂ ਕੇਂਦਰ ਸਰਕਾਰ ਦੀਆਂ ਹਦਾਇਤਾਂ ਤੇ ਕੰਮ ਕਰ ਰਹੇ ਜੇ, ਜਿਵੇਂ ਬਗੈਰ ਪੈਸੇ ਦਿੱਤਿਆਂ ਭਾਰਤਮਾਲਾ ਪ੍ਰੋਜੈਕਟ ਤਹਿਤ ਜ਼ਮੀਨਾਂ ਖੋਹ ਰਹੇ ਜੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਪੂਰਾ ਹਿਸਾਬ ਕਿਤਾਬ ਪੰਜਾਬ ਦੇ ਲੋਕ ਕਰਨਗੇ। ਪੰਜਾਬ ਦੇ ਵਾਸੀਓ, ਹਰੇਕ ਵਰਗ ਨੂੰ ਅਪੀਲ ਵਾ, ਜਿਹੜੇ ਤਰੀਕੇ ਨਾਲ ਤਸ਼ੱਦਦ ਕਰਨ ਦੇ ਪੰਜਾਬ ਸਰਕਾਰ ਉਤਰੀ ਆ, ਇਹਦਾ ਮੁਕਾਬਲਾ ਆਪਾਂ ਨੂੰ ਖਾਲੀ ਹੱਥਾਂ ਦੇ ਨਾਲ ਇਕਜੁੱਟ ਹੋ ਕੇ ਕਰਨਾ ਪੈਣਾ ਵਾ। ਆਓ ਏਕੇ ਤੇ ਸੰਘਰਸ਼ ਦੇ ਬਲਬੂਤੇ ਉੱਤੇ ਅੱਗੇ ਆਈਏ ਤਾਂ ਜੋ ਸਾਡੀ ਨਸਲ ਤੇ ਫਸਲ ਬਚੀ ਰਹੇ। ਧੰਨਵਾਦ।
ਦਰਸ਼ਕੋ, ਤੁਸੀਂ ਸੁਣਿਆ ਕਿ ਕਿਸਾਨਾਂ ਦਾ ਸੰਘਰਸ਼ ਪੂਰੇ ਪੰਜਾਬ ਦੇ ਵਿੱਚ ਕਿਸੇ ਵੀ ਮੁੱਦੇ ਨੂੰ ਲੈ ਕੇ ਹੋਵੇ, ਚਾਹੇ ਉਹ ਕੇਂਦਰ ਦੀਆਂ ਮੰਗਾਂ ਨੂੰ ਲੈ ਕੇ ਹੋਵੇ, ਚਾਹੇ ਉਹ ਜ਼ਮੀਨਾਂ ਦੀ ਅਧਿਗ੍ਰਹਿਣ ਨੂੰ ਕਰਨ ਲੈ ਕੇ, ਲਗਾਤਾਰ ਜਾਰੀ ਹੈ, ਸੰਘਰਸ਼ ਚੱਲ ਰਿਹਾ। ਪਰ ਹੁਣ ਇਹ ਸੰਘਰਸ਼ ਕਿਹੜਾ ਰੂਪ ਲਏਗਾ? ਕੀ ਪਹਿਲਾਂ ਵਾਂਗ ਇੱਕ ਵੱਡਾ ਮਾਰਚ, ਵੱਡਾ ਸੰਘਰਸ਼ ਰੂਪ ਧਾਰਨ ਕਰੇਗਾ? ਕਿ ਪਹਿਲਾਂ ਵਾਂਗੂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣਗੀਆਂ? ਅਜੇ ਤੱਕ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਣ ਦੀਆਂ ਨਹੀਂ ਦਿਸ ਰਹੀਆਂ, ਪਰ ਜੇਕਰ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਜਾਂਦੀਆਂ ਨੇ ਤਾਂ ਹੋ ਸਕਦਾ ਸੰਘਰਸ਼ ਕਿਸੇ ਤਣ ਪੱਤਣ ਜਿਹੜਾ ਹੈਗਾ ਲੱਗ ਸਕੇ, ਪਰ ਹਾਲ ਦੀ ਘੜੀ ਕੋਈ ਉਮੀਦ ਨਹੀਂ ਹੈ ਕਿ ਕਿਸਾਨ ਆਪਣੇ ਇਸ ਸੰਘਰਸ਼ ਦੇ ਵਿੱਚ ਸਫਲ ਹੋ ਸਕਣ। ਦਰਸ਼ਕੋ, ਅੱਜ ਦੇ ਪ੍ਰੋਗਰਾਮ 'ਚ ਇੰਨਾ ਹੀ। ਇਸ ਤੋਂ ਬਾਅਦ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Flying Bird Truck Repair, trust we build in truck repair, or scan Q R code to contact us. The Masala Twist, Oxnard, Fine Authentic Indian Cuisine, or scan Q R code to contact us. Pizza Twist, Taste with Twist, order today, call or visit website or scan Q R code to contact us. New India Market or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Bila Market, scan Q R code to contact us. Simi Valley Family Dental Office or scan Q R code to contact us. Samra produce largest variety of Indian vegetables and fruits in the U S A. Scan this Q R code to contact us. Mountain Mike Pizza, scan this Q R code to contact us. Appa Kadahi made and served with love. Scan this Q R code to contact us.
Krishan Kumar Covered California Certified Agency Manager who can help you, your family and your small business with health insurance. Call at one eight seven seven eight three zero three two seven zero or scan Q R code to call or text.